ਸੋ ਹਾਂਜੀ, ਅਸੀਂ ਤੁਹਾਨੂੰ ਸ਼੍ਰੀ ਕ੍ਰਿਸ਼ਨ ਜੀ ਦੇ ਪੈਰ ਦਿਖਾਉਣਾ ਚਾਹੁੰਦੇ ਹਾਂ, ਜੋ ਬਚਪਨ ਵਿੱਚ ਉਹਨਾਂ ਦੇ ਸੀਗੇ। ਸੋ ਹੈਲੋ, ਸਤਿ ਸ਼੍ਰੀ ਅਕਾਲ ਗਾਇਸ। ਸੋ ਫੇਰ ਤੁਹਾਡਾ ਸਾਡੇ ਵਲੋਗ ਵਿੱਚ ਸਵਾਗਤ ਹੈ। ਸੋ ਅੱਜ ਚੱਲੇ ਹਾਂ ਅਸੀਂ ਅੰਮ੍ਰਿਤਸਰ। ਸੋ ਮਿਲਾਉਂਦੇ ਹਾਂ ਤੁਹਾਨੂੰ ਅਸੀਂ ਸਾਡੀ ਫੈਮਿਲੀ ਨਾਲ।
ਮੈਂ ਫੇਰ ਆ ਗਿਆ।
ਸਾਡੇ ਨਾਲ ਫਿਰ ਪਾਪਾ ਪਾਪੇ ਦੀ ਚੀਜੀ,
ਸੋ ਗੋਰੂ ਜੀ ਤੇ ਰਾਜਨ,
ਪਾਪਾ ਤੇ ਪਾਪੇ ਦੀ ਚੀਜੀ,
ਸਾਡਾ ਪਾਪਾ ਤੇ ਬੀਬੀ
ਚੀਜੀ, ਪਾਪੇ ਦੀ ਚੀਜੀ।
ਚੀਜੀ, ਪਾਪੇ ਦੀ ਜੀਜੀ।
ਹੈਲੋ ਗਾਇਸ, ਪਾਪਾ ਤੇ ਪਾਪੇ ਦੀ ਚੀਜੀ।
ਹਾਂ,
ਮੈਚਿੰਗ।
ਸੋ ਮਿਲਦੇ ਹਾਂ ਤੁਹਾਨੂੰ ਅੱਗੇ, ਐਦਾਂ ਹੀ ਸਾਡੇ ਵਲੋਗ ਨਾਲ ਬਣੇ ਰਹੋ ਤੇ ਆਹ ਵਲੋਗ ਇੰਟਰਸਟਿਡ ਹੋਣ ਵਾਲਾ, ਸੋ ਐਦਾਂ ਹੀ ਬਣੇ ਰਹੋ ਸਾਡੇ ਵਲੋਗ ਨਾਲ।
ਬਾਏ।
ਹਾਂਜੀ, ਸਾਡੀ ਟ੍ਰੇਨ ਹੈਗੀ ਹੈ ਪਲੇਟਫਾਰਮ ਨੰਬਰ ਤਿੰਨ ਤੋਂ। ਸੋ ਖੜਮਸਤੀ ਕਰਦੇ ਹੋਏ ਆ ਰਹੇ ਹੈ। ਹੈਂ, ਆ ਜਾ। ਹਾਂਜੀ, ਅਸੀਂ ਬੈਠ ਗਏ ਹੁਣ ਟ੍ਰੇਨ ਦੇ ਵਿੱਚ। ਸੋ ਹੁਣ ਸਿੱਧਾ ਬਠਿੰਡਾ ਜਾਵਾਂਗੇ। ਕੀ ਕਰਦਾ?
ਗੱਪ ਮਾਰੀ ਜਾਂਦਾ, ਮੈਂ ਖੜਾ ਅਜੇ।
ਅੱਛਾ, ਸਾਡੇ ਬੀਬੀ ਤੇ ਪਾਪਾ ਉਹ ਬੈਠੇ।
ਤੇਰੇ ਨੀਂਦ ਆਈ ਜਾਂਦੀ ਮੈਨੂੰ। ਹੱਸੀਆਂ ਖੇਡੀਆਂ ਹੀ ਜਾਂਦੀਆਂ ਉਹਨਾਂ ਦੀਆਂ।
ਭਾਈ ਯਾਰ,
ਕੀ ਹੋ ਗਿਆ, ਥੱਕ ਗਿਆ?
ਇੱਕ ਪੈਰ ਪਿੱਛੇ ਹੀ ਹੈਗੀ, ਦੁਖਣ ਲੱਗ।
ਅੱਛਾ, ਲਓ ਜੀ, ਪਹੁੰਚ ਗਏ ਅਸੀਂ ਬਠਿੰਡੇ। ਸੋ ਹੁਣ ਬਠਿੰਡੇ ਤੋਂ ਚੱਲੇ ਆ। ਆ ਗਏ ਆਪਣੇ ਸਾਰੇ ਜਾਣੇ। ਹਾਲਤ ਬੁਰੀ ਹੋਈ ਪਈ ਹੈ ਸਾਰਿਆਂ ਦੀ।
ਗੁਰੂ ਨੂੰ ਪੁੱਛਦੇ ਹਾਂ ਜੀ, ਕਿੱਦਾਂ ਦਾ ਲੱਗ ਰਿਹਾ ਗਰਮੀ ਵਿੱਚ? ਅੱਗੇ ਤੋਂ ਆਉਣਾ ਪਸੰਦ ਕਰੋਗੇ? ਕਿਉਂ?
ਠੰਡਾਂ 'ਚ।
ਠੰਡ ਵਿੱਚ। ਜੀ ਮਿੱਤਰੋ, ਅਸੀਂ ਚੱਲੇ ਹਾਂ ਟਿਕਟ ਲੈਣ। ਸੋ ਗੋਰੂ ਵੀ ਨਾਲ।
ਸਾਨੂੰ ਟਿਕਟ ਘਰ ਨਹੀਂ ਲੱਭ ਰਿਹਾ।
ਸਾਨੂੰ ਟਿਕਟ ਘਰ ਨਹੀਂ ਲੱਭ ਰਿਹਾ, ਸੋ ਪੁੱਛ ਪੁੱਛ ਜਾ ਰਹੇ ਹਾਂ। ਸੋ ਇਦਾਂ ਹੀ ਸਾਡੇ ਵਲੌਗ ਨਾਲ ਬਣੇ ਰਹੋ।
ਆ ਤਾਂ ਨਹੀਂ।
ਤਾਂ ਚੱਲਿਆ ਡਿਊ ਲੈਣ, ਆਪਾਂ ਲਿਆਂਦੀ ਡਿਊ। ਸੋ ਡਿਊ ਪੀ ਕੇ ਆਉਣਾ ਤੇ ਬਾਅਦ ਚੜ੍ਹਦੇ ਹਾਂ ਆਪਾਂ ਟ੍ਰੇਨ ਤੇ।
ਬੀਬੀ ਗਲਾਸ
ਸੋ ਲੋ ਜੀ ਮਿੱਤਰੋ, ਗਰਮੀ ਕਹਿੰਦੇ ਬਹੁਤ ਹੋਈ ਪਈ ਹੈ, ਬੁਰੇ ਹਾਲ ਹੋਏ ਪਏ ਆ ਸਾਰਿਆਂ ਦੇ।
ਗਲਾਸ।
ਸੋ ਚੈੱਕ ਕਰੋ, ਹੁਣ ਪੀਣ ਲੱਗਿਆ ਸੀ ਡਿਊ।
ਨਹੀਂ, ਇਹਦੇ ਨਹੀਂ ਟਰਾਈ ਕਰਦੇ ਇਹਨਾਂ ਦੇ।
ਹਾਂ ਜੀ, ਆਪਣਾ ਟ੍ਰੇਨ ਆ ਚੁੱਕੀ ਆ ਹੁਣ।
ਅਸੀਂ ਚੱਲੇ ਟ੍ਰੇਨ 'ਚ।
ਸੋ ਆਪਾਂ ਚੱਲਦੇ ਹਾਂ ਹੁਣ ਟ੍ਰੇਨ ਦੇ ਵਿੱਚ। ਸੋ ਆਪਣੀ ਤਿੰਨ ਨੰਬਰ ਪਲੇਟਫਾਰਮ ਤੇ ਆਏਗੀ। ਤੋ ਪਾਪਾ ਸਾਡਾ ਉਹ ਖੜਾ। ਸੋ ਆਵੇ ਸਾਰੇ ਜਾਣੇ। ਸੋ ਆ ਗਈ ਆਪਣੀ ਟ੍ਰੇਨ ਤੇ ਅੰਮ੍ਰਿਤਸਰ ਦੀ। ਸੋ ਚੱਲਾਂਗੇ ਹੁਣ। ਮਿੱਤਰੋ, ਪਹੁੰਚੇ ਅਸੀਂ ਅੰਮ੍ਰਿਤਸਰ। ਸੋ ਆਪਣੇ ਆ ਰਹੇ ਬੰਦੇ ਵੀ ਨਾਲ। ਸੋ ਆਪਾਂ ਚੱਲਦੇ ਹਾਂ ਗੁਰੂ ਹਰਿਮੰਦਰ ਸਾਹਿਬ ਜੀ ਦੇ ਮੱਥਾ ਟੇਕਣ ਹੁਣ। ਸੋ ਲੋ ਜੀ, ਆ ਗਏ ਹਰਿਮੰਦਰ ਸਾਹਿਬ।
ਸੋਹਣਾ ਨਾ, ਉਸ ਤੇ ਵੀ ਹੈ ਨਾ।
ਬਾਬੇ ਨਾਲ।
ਟੀਨਾਂ ਹੀ ਆ ਠੰਡੀਆਂ ਨਾ। ਚਲੋ ਬਈ, ਚਲੋ।
ਡਰ ਲੱਗਦਾ।
ਪਹੁੰਚੋ ਪਹੁੰਚੋ।
ਮੈਂ ਪਾਣੀ ਫਿਰਦਾ ਕਿਤੇ।
ਆ ਕਿੱਧਰ ਚੱਲ ਲੱਗੇ? ਸੋ ਹਾਂਜੀ ਲੋਈ ਮਿੱਤਰੋ, ਸੋ ਆਪਾਂ ਪਹੁੰਚੇ ਇੰਡੀਆ ਗੇਟ। ਸੋ ਤੁਸੀਂ ਚੈੱਕ ਕਰੋ।